ਮੁੰਬਈ ਚੱਲਾ ਦੁਸਾਂਝਾਂ ਵਾਲਾ।
ਅਸਲਾਮ ਅਲੈਕੁਮ ਵੀਰੋ, ਕੀ ਹਾਲ ਚਾਲ ਏ? ਤਬੀਅਤ, ਸਿਹਤ, ਮਿਜ਼ਾਜ ਕਿੱਦਾਂ ਤੁਹਾਡੇ? ਸਭ ਵਧੀਆ ਜੇ? ਮੁੰਬਈ ਚੱਲਾ ਦੋਸਾਂਝਾਂ ਵਾਲਾ। ਵੀਰੋ, diljit dosanjh, ਜਿਵੇਂ ਕਿ ਤੁਹਾਨੂੰ ਪਤਾ ਹੈ, ਆਪਣੇ ਦਿਲੂਮੀਨਾਟੀ ਟੂਰ ਤੇ ਨੇ ਤੇ ਅਗਲਾ ਉਹਨਾਂ ਦਾ ਜਿਹੜਾ ਕਨਸਰਟ ਹੈ ਉਹ ਮੁੰਬਈ ਹੋਣ ਜਾ ਰਿਹਾ। ਉਸ ਤੋਂ ਰਿਲੇਟਡ ਜਿਹੜੀ ਇਹ ਬਹੁਤ ਹੀ ਅਹਿਮ ਇਨਫੋਰਮੇਸ਼ਨ ਹੈ ਜਿਹੜੀ ਕਿ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਸੋ ਪਹਿਲੇ ਤਾਂ ਆਪਾਂ ਵੀਡੀਓ ਦੇਖਣੇ ਆ, ਫਿਰ ਕਰਾਂਗੇ ਵੀਡੀਓ ਤੇ ਗੱਲਬਾਤ।
ਗੋ।
ਮੁੰਬਈ ਚੱਲਾ ਦੋਸਾਂਝਾਂ ਵਾਲਾ, ਹੁਣ ਹਿੱਲੇਗਾ ਪੂਰਾ ਬਾਲੀਵੁੱਡ। ਜੀ ਹਾਂ, diljit dosanjh ਜਦ ਜਦ ਕਰਦੇ ਨੇ ਪਰਫਾਰਮ, ਤਦ ਤਦ ਧਮਾਲ ਤਾਂ ਹੋ ਹੀ ਜਾਂਦਾ ਹੈ, ਕਿਉਂਕਿ ਦਿਲਜੀਤ ਦੇ ਗਾਣੇ ਹੈ ਹੀ ਬੈਕ ਟੂ ਬੈਕ ਐਨੇ ਕਮਾਲ।
ਕਹਿਣਾ ਵੀ ਚਾਹੀਏ ਪਰ ਤਾਂ ਵੀ ਚੁੱਪ ਰਹਿੰਦੇ ਆਂ। ਹੋ ਨੈਣਾਂ ਨੂੰ ਲੋੜ ਤੇਰੀ ਦੀਦ ਦੀ, ਦੂਰ ਵੀ ਰਹਿਣਾ ਨਹੀਂ ਆਉਂਦਾ। ਆ ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਹੈ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ। ਆ ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਹੈ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ।
ਜੀ ਹਾਂ, ਦਿਲਜੀਤ ਨੇ ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਥਾਂ ਤੇ ਟੂਰ ਕੀਤਾ। ਬੈਂਗਲੌਰ, ਜੈਪੁਰ, ਇੰਦੌਰ, ਚੰਡੀਗੜ੍ਹ ਦੇ ਨਾਲ-ਨਾਲ ਦਿੱਲੀ ਦੇ ਵਿੱਚ ਵੀ ਦਿਲਜੀਤ ਨੇ ਪਰਫਾਰਮ ਕਰਕੇ ਕਮਾਲ ਕਰ ਦਿੱਤੀ। ਲੇਕਿਨ ਹੁਣ diljit dosanjh ਉੱਡ ਗਏ ਨੇ ਸਿੱਧਾ ਮੁੰਬਈ ਦੇ ਵੱਲ ਤੇ ਮੁੰਬਈ ਦੇ ਵਿੱਚ ਹੁਣ ਬਾਲੀਵੁੱਡ ਹਿੱਲੇਗਾ ਤੇ ਬਾਲੀਵੁੱਡ ਨੱਚੇਗਾ ਵੀ। ਲੇਕਿਨ ਹਰ ਪਾਸੇ ਆਹੀ ਸਵਾਲ ਉੱਠ ਰਹੇ ਨੇ ਕਿ ਇਸ ਵਾਰ ਦਿਲਜੀਤ ਕੀ ਧਮਾਲ ਕਰਨ ਵਾਲੇ ਨੇ, ਕਿਉਂਕਿ ਦਿਲਜੀਤ ਜਿਸ ਸ਼ਹਿਰ 'ਚ ਵੀ ਜਾਂਦੇ ਨੇ, ਉੱਥੇ ਦੀ ਟੌਪ ਪਰਸਨੈਲਿਟੀਜ਼ ਸ਼ੋਅ ਨੂੰ ਅਟੈਂਡ ਕਰਦੀਆਂ ਨੇ। ਲੇਕਿਨ ਬਈ ਜਦ ਦੋਸਾਂਝਾਂ ਵਾਲਾ ਜਾ ਰਿਹਾ ਏ ਬਾਲੀਵੁੱਡ ਦੇ ਗੜ੍ਹ ਦੇ ਵਿੱਚ, ਉੱਥੇ ਕਿੰਨਾ ਕੁ ਧਮਾਲ ਪਏਗਾ, ਇਹ ਕਿਤੇ ਨਾ ਕਿਤੇ ਸਾਰਿਆਂ ਨੂੰ ਦੀਵਾਨਾ ਬਣਾਉਣ ਵਾਲਾ ਏ, ਕਿਉਂਕਿ ਬੈਂਗਲੌਰ ਦੇ ਵਿੱਚ ਦੀਪਿਕਾ ਪਾਦੂਕੋਨ ਆਈ ਸੀ, ਜਿਸ ਨੂੰ ਵੇਖ ਕੇ ਹਰ ਕੋਈ ਪਾਗਲ ਹੋ ਗਿਆ ਸੀ। ਲੇਕਿਨ ਹੁਣ ਦੋਸਾਂਝਾਂ ਵਾਲਾ ਕੋਈ ਨਾ ਕੋਈ ਵੱਡਾ ਕਮਾਲ ਤਾਂ ਮੁੰਬਈ ਦੇ ਵਿੱਚ ਜ਼ਰੂਰ ਕਰੂਗਾ। ਮੁੰਬਈ ਦੇ ਵਿੱਚ ਸ਼ੋਅ ਕਰਕੇ ਸ਼ੋਅ ਨੂੰ ਭਰਨਾ ਦਿਲਜੀਤ ਲਈ ਕੋਈ ਔਖੀ ਗੱਲ ਨਹੀਂ ਹੈ। ਲੇਕਿਨ ਇਸ ਵਾਰ ਕਿੰਨੇ ਕੀ ਸੈਲੀਬ੍ਰਿਟੀਜ਼ ਨੱਚਣਗੇ diljit dosanjh ਦੀ ਧੁਨ ਦੇ ਉੱਤੇ, ਇਹ ਵੇਖਣਾ ਬੇਹੱਦ ਇੰਟਰਸਟਿੰਗ ਹੋਏਗਾ। ਦੋਸਾਂਝਾਂ ਵਾਲੇ ਦਾ ਇੰਡੀਆ ਦੇ ਵਿੱਚ ਦਿਲ ਇਲੂਮੀਨਾਟੀ ਟੂਰ ਖਤਮ ਹੋਣ ਦੀ ਕਗਾਰ ਦੇ ਉੱਤੇ ਹੈ। ਫਿਲਹਾਲ ਇਸ ਟੂਰ ਨੂੰ ਖਤਮ ਕਰਨ ਤੋਂ ਪਹਿਲਾਂ ਦਿਲਜੀਤ ਕਿੰਨਾ ਕੁ ਧਮਾਲ ਪਾਉਣਗੇ ਤੇ ਕਿੱਦਾਂ ਨੱਚੇਗਾ ਬਾਲੀਵੁੱਡ, ਉਹ ਤਾਂ ਕੱਲ ਹਰ ਕੋਈ ਖੜ ਖੜ ਵੇਖੇਗਾ।
ਵੀਰੋ, ਮੇਰੀ ਤੇ ਹੈਰਤ ਬੰਦ ਹੋ ਗਈ ਆ, ਮੈਂ ਸੋਚਣ ਤੇ ਮਜਬੂਰ ਹੋ ਗਿਆ ਵਾਂ, ਯਾਨੀ ਕਿ ਇੰਨੀ ਇੱਜ਼ਤ ਯਾਰ, ਮਾਸ਼ਾਅੱਲਾ, ਇੰਨੀ ਇੱਜ਼ਤ, ਇੰਨਾ ਸੋਹਣਾ ਰੱਬ ਨਵਾਜ਼ਦਾ ਪਿਆ ਇਸ ਇਨਸਾਨ ਨੂੰ। ਐਸੀ ਕਿਹੜੀ ਰੱਬ ਨੂੰ ਅਦਾ ਪਸੰਦ ਆ ਗਈ ਹੈ ਕਿ ਹਰ ਜਗ੍ਹਾ ਤੇ ਦਿਲਜੀਤ, ਦਿਲਜੀਤ, ਦਿਲਜੀਤ ਹੁੰਦੀ ਪਈ ਆ। ਦੀਪਿਕਾ ਪਾਦੂਕੋਨ ਕੋਈ ਛੋਟਾ ਮੋਟਾ ਨਾਂ ਨਹੀਂ ਹੈ ਬਾਲੀਵੁੱਡ ਦਾ, ਬਲਕਿ ਪੂਰੇ ਵਰਲਡ ਦਾ ਨਾਮ ਆ। ਹਾਲੀਵੁੱਡ ਦੀ ਫਿਲਮਾਂ ਦੇ ਵਿੱਚ ਵੀ ਦੀਪਿਕਾ ਪਾਦੂਕੋਨ ਨੇ ਕਾਫੀ ਕੰਮ ਕੀਤਾ ਵਾ। ਔਰ ਇਹਦੋਂ ਪਾਕਿਸਤਾਨੀ ਸਾਡੇ Lehndy Punjab ਦੀ ਬਹੁਤ ਵੱਡੀ ਐਕਟਰ। ਯਾਰ, ਕਿਹੜੇ ਕਿਹੜੇ ਸੈਲੈਬ੍ਰਿਟੀ ਨੂੰ ਨਚਾਤਾ diljit dosanjh ਵਾਲੇ ਨੇ। ਮੈਂ ਕਹਿੰਦਾ ਵਾਂ ਕਿ ਯਾਰ ਕਮਾਲ ਹੈ।
ਇੰਨਾ ਸੋਹਣਾ ਰੱਬ ਨਵਾਜ਼ਦਾ ਪਿਆ ਇਸ ਬੰਦੇ ਨੂੰ। ਸਾਡੀ ਦੁਆ ਹੈ ਕਿ ਰੱਬ ਸੋਹਣਾ ਇਸ ਬੰਦੇ ਨੂੰ ਹੋਰ ਨਵਾਜ਼ੇ। ਜਿਹੜੀ ਜਗ੍ਹਾ ਜਾਂਦਾ ਵਾ, ਜਿਹੜੀ ਜਗ੍ਹਾ ਜਾਂਦਾ ਵਾ, ਆਪਣੇ ਨਾਂ ਦੇ ਝੰਡੇ ਗੱਡ ਕੇ ਆਉਂਦਾ ਵਾ। ਕੀ ਕਮਾਲ ਦਾ ਪੰਜਾਬੀ ਆਰਟਿਸਟ ਆ।
ਵੀਰੋ, ਜਿਵੇਂ ਕਿ ਤੁਸੀਂ ਜਾਣਦੇ ਜੇ ਕਿ ਮੁੰਬਈ ਬੋਲੀਵੁੱਡ ਦਾ ਗੜ੍ਹ ਏ, ਐਸ ਟਾਈਮ ਗੜ੍ਹ ਦੇ ਵਿੱਚ diljit dosanjh ਵਾਲਾ ਸ਼ੋਅ ਕਰਨ ਚੱਲਾ ਏ। ਉੱਥੇ ਜਾ ਕੇ ਜਿਵੇਂ ਕਿ ਹਰ ਆਪਣੇ ਸ਼ੋਅ ਦੇ ਵਿੱਚ ਕੋਈ ਨਾ ਕੋਈ ਕਾਰਨਾਮਾ ਐਸਾ ਛੱਡ ਆਂਦਾ ਹੈ ਕਿ ਦੁਨੀਆ ਜਿਹੜੀ ਹੈ ਯਾਦ ਕਰਦੀ ਰਹਿੰਦੀ diljit dosanjh ਵਾਲੇ ਨੂੰ। ਹੁਣ ਵੇਖਣ ਵਾਲੀ ਗੱਲ ਇਹ ਆ ਕਿ ਇਹ ਮੁੰਬਈ ਦੇ ਵਿੱਚ ਜਿਹੜਾ ਸ਼ੋਅ ਕਰਨ ਚੱਲਾ ਏ, ਉੱਥੇ ਕਿਹੜੇ-ਕਿਹੜੇ ਸੈਲੈਬ੍ਰਿਟੀ diljit dosanjh ਵਾਲੇ ਨੂੰ ਅਟੈਂਡ ਕਰਦੇ ਨੇ। ਉਹਦੀ ਵਜ੍ਹਾ ਕੀ ਹੈ ਕਿ ਇਸ ਟਾਈਮ ਬਾਲੀਵੁੱਡ ਨੂੰ diljit dosanjh ਵਾਲੇ ਨੇ ਆਪਣੇ ਕਨਸਰਟ ਕਰ ਕਰਕੇ ਉਹਨਾਂ ਨੂੰ ਬਹੁਤ ਪਿੱਛੇ ਛੱਡ ਛੱਡਿਆ ਹੈ। ਦਿਲਜੀਤ ਹਰ ਪਾਸੇ ਤੇ diljit dosanjh, diljit dosanjh ਹੋਈ ਪਈ ਹੈ। ਸਿਰਫ ਪੰਜਾਬੀ diljit dosanjh ਵਾਲੇ ਦੇ ਫੈਨ ਨਹੀਂ ਹੈ, ਗੋਰੇ, ਹਿੰਦੀ ਬੋਲਣ ਵਾਲੇ, ਉਰਦੂ ਬੋਲਣ ਵਾਲੇ, ਉਹ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਸੁਣ ਰਹੇ ਨੇ ਤੇ ਬਹੁਤ ਜ਼ਿਆਦਾ ਪਸੰਦ ਕਰ ਰਹੇ ਨੇ। ਇਹ diljit dosanjh ਵਾਲੇ ਦਾ ਕਮਾਲ ਹੈ ਕਿ ਹਰ ਪਾਸੇ ਪੰਜਾਬੀ ਤੇ ਪੰਜਾਬ ਕਰਦਾ ਹੀ ਜਾ ਰਿਹਾ, ਕਰਦਾ ਹੀ ਜਾ ਰਿਹਾ, ਕਰਦਾ ਹੀ ਜਾ ਰਿਹਾ। ਤੇ ਸਾਡੀ ਦੁਆ ਹੈ ਕਿ ਰੱਬ ਇੰਜ ਹੀ diljit dosanjh ਵਾਲੇ ਨੂੰ ਚੜ੍ਹਦੀ ਕਲਾ 'ਚ ਰੱਖੇ। ਬਸ ਵੇਖਣ ਵਾਲੀ ਗੱਲ ਇਹ ਆ ਕਿ ਬਾਲੀਵੁੱਡ ਦੇ ਗੜ੍ਹ ਦੇ ਵਿੱਚ ਜਾ ਕੇ ਜਿਹੜਾ ਇਹਨੇ ਸ਼ੋਅ ਕਰਨਾ ਹੈ, ਉੱਥੇ ਕੀ ਨਵਾਂ ਤਮਾਸ਼ਾ ਲੱਗਦਾ ਹੈ। ਸੋ ਵੀਰੋ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਆ ਜੇ। ਇਹ ਜ਼ਰੂਰ ਦੱਸਿਆ ਜੇ ਕਿ ਤੁਹਾਨੂੰ ਕੀ ਲੱਗਦਾ ਕਿ ਕਿਹੜੇ-ਕਿਹੜੇ ਸੈਲੈਬ੍ਰਿਟੀ diljit dosanjh ਵਾਲੇ ਦੇ ਸ਼ੋਅ ਤੇ ਆਉਣਗੇ। ਇਹ ਸੀ ਅੱਜ ਦੀ ਵੀਡੀਓ, ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਆਪਣੇ ਤੇ ਆਪਣੇ ਖਾਨਦਾਨ ਦਾ ਖਿਆਲ ਰੱਖਿਆ ਜੇ। ਰੱਬ।